ਪਹਿਲਾਂ ਬਾਈ ਮੈਂ ਵੀ ਬਹੁਤ ਪਟਾਕੇ ਚਲਾਉਂਦਾ, ਮੇਰੀ ਫੇਵਰਟ ਫੇਵਰਟ ਤਿਉਹਾਰ ਮੇਰਾ ਦੀਵਾਲੀ ਅਹ ਸੀਗਾ। ਮੁੜ ਕੇ ਜਦੋਂ ਮੈਂ ਫਿਰ ਘਰ ਜਦੋਂ ਇਕੱਲਾ ਹੋ ਗਿਆ, ਫਿਰ ਮੈਂ ਦੀਵਾਲੀ ਮਨਾਉਣੀ ਬੰਦ ਕਰਤੀ, ਮੈਂ ਉਦਾਸ ਹੋ ਗਿਆ ਸੀ ਫਿਰ। ਫਿਰ ਮੈਂ ਮੁੜ ਕੇ ਮਨਾਈ ਨਹੀਂ ਦੀਵਾਲੀ। ਉਦੋਂ ਮੈਂ ਦੀਵਾਲੀ ਮੇਰਾ ਫੇਵਰਟ ਤਿਉਹਾਰ ਹੈ, ਪਟਾਕੇ ਚਲਾਉਣੇ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਂ ਮਹੀਨਾ ਮਹੀਨਾ ਪਹਿਲਾਂ ਪਟਾਕਿਆਂ ਦੇ ਨਾ ਉਹਦਾ ਸੋਚਣ ਲੱਗ ਪੈਂਦਾ ਵੀ ਦੀਵਾਲੀ ਆਊਗੀ, ਪਟਾਕੇ ਚਲਾਵਾਂਗੇ। ਫਿਰ ਅਸੀਂ ਪਿੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ, ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਿਵਜੀ ਮਹਾਰਾਜ ਦਾ ਇੱਕ ਅਹ ਸ਼ਿਵਾਲਿਆ, ਉੱਥੇ ਜਾ ਕੇ, then ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ, ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ। ਫਿਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ, ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਣੇ। ਉਹ ਨਾ ਪੂਰਾ ਜਿਹੜਾ ਸ਼ਾਮ ਨੂੰ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਸੀ, ਪਹਿਲਾਂ ਦੀਵੇ ਜਗਾਉਣੇ, ਫਿਰ ਘਰੇ ਆ ਕੇ ਵੇਟ ਹੋਣਾ ਕਿ ਹੁਣ ਪਟਾਕੇ ਚਲਾਵਾਂਗੇ। ਫਿਰ ਜਿਹੜੇ ਸਾਡੇ ਤੋਂ ਉਮਰ 'ਚ ਵੱਡੇ ਹੁੰਦੇ ਸੀ ਤੇ ਜਿਹੜੇ ਬਾਹਰੋਂ ਆਏ ਹੁੰਦੇ ਸੀ ਵਲੈਤੀਏ, ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ। ਫਿਰ ਆਪਣੇ ਚਲਾ ਕੇ ਅਸੀਂ ਉਹਨਾਂ ਨਾਲ ਦੇਖੀ ਜਾਣਾ ਵੀ ਯਾਰ ਸਾਨੂੰ ਵੀ ਦਿਓਗੇ ਥੋੜੇ, ਯਾਰ ਅਸੀਂ ਵੀ ਚਲਾ ਲਈਏ। ਬਹੁਤ ਫੇਵਰਟ ਤਿਉਹਾਰ ਸੀ ਮੇਰਾ ਯਾਰ ਦੀਵਾਲੀ ਯਾਰ। ਤੇ ਹੁਣ ਪਟ- ਹੁਣ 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 ਪਟਾਕਿਆਂ ਤੋਂ ਡਰ ਜਿਹਾ ਲੱਗਦਾ ਵੀ ਛੱਡੋ ਪਰੇ ਯਾਰ ਕਾਹਨੂੰ। ਪਰ ਦੀਵਾਲੀ is my favourite, ਕੀ ਕਹਿੰਦੇ ਹੁੰਦੇ ਉਹਨੂੰ ਅੰਗਰੇਜ਼ੀ ਚ ਫੈਸਟੀਵਲ, ਫੈਸਟੀਵਲ ਹੀ ਹੁੰਦਾ ਨਾ? ਹਾਂ, ਫੈਸਟੀਵਲ ਹੁੰਦਾ ਨਾ, festival. I I can sing better than you. ਮੇਰੇ ਤੋਂ ਤਾਂ ਸਾਰੇ ਬੈਟਰ ਗਾ ਸਕਦੇ ਜੀ, ਕੋਈ ਚੱਕਰ ਨਹੀਂ, ਗਾਓ। ਮੈਂ ਤਾਂ ਮਹਾਰਾਜ ਦੀ ਕਿਰਪਾ ਹੋਈ ਆ, ਮੈਂ ਤਾਂ ਦੇਸੀ ਹੀ ਹੈਗਾ ਮੇਰਾ। ਅਸਲਾਮ ਅਲੈਕੁਮ, ਹਾਂ ਇਹ ਸੌਰੀ ਮੇਰਾ ਵਾਲੇਕੁਮ ਅਸਲਾਮ। ਲਵ ਫਰੋਮ ਅਰਥ ਆ ਆ ਆਇਆ ਮੇਰੇ ਹਿਸਾਬ ਦਾ ਕਮੈਂਟ। ਬ్రో ਧਰਮ ਤਾਂ ਆਪਣੇ ਸਾਰੇ ਬਾਅਦ ਚ, ਵੈਸੇ ਤਾਂ ਸਾਰੇ ਆਪਾਂ ਇਨਸਾਨ ਆ ਯਾਰ, ਮੈਂ ਸਾਰਿਆਂ ਨੂੰ ਪਿਆਰ ਕਰਦਾ ਬਾਈ। ਕੋਈ ਮੈਨੂੰ ਜਿੰਨਾ ਮਰਜ਼ੀ ਮੇਰਾ ਵਿਰੋਧ ਕਰੀ ਜਾਵੇ ਇਸ ਗੱਲ ਲਈ, ਪਰ ਮੈਂ ਸਾਰਿਆਂ ਨੂੰ ਪਿਆਰ ਕਰਦਾ। ਮੇਰੇ ਲਈ ਜਿਹੜਾ ਸਾਡਾ ਅਹ, ਕਹਿੰਦੋ ਐਕਸਪੀਰੀਅੰਸ ਆ, ਇਹ ਮੋਰ ਇੰਪੋਰਟੈਂਟ ਆ। ਧਰਮ ਤਾਂ ਬਾਅਦ ਚ ਬਣੇ ਬਾਈ, ਆਪਣੇ ਆਪਣੇ ਹਿਸਾਬ ਨਾਲ ਬਣਾ ਲਿਆ ਸਾਰਿਆਂ ਨੇ। ਔਰ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਪਰ ਮੈਂ ਧਰਮਾਂ ਤੋਂ ਉੱਤੇ ਸਾਰਿਆਂ ਨੂੰ ਮੈਂ ਪਿਆਰ ਕਰਦਾ। ਇੱਕ ਓਂਕਾਰ। ਬਿਗ ਫੈਨ ਵੀਰੇ ਇੰਦੌਰ ਤੋਂ। ਔਰ ਇੱਕ ਵਾਰ ਅਹ, ਬਾਹਰ ਇੰਦੌਰ ਆਪਾਂ ਆਏ ਸੀ ਬਾਈ, ਇੰਦੌਰ ਸਾਨੂੰ ਇੱਕ ਦੋ ਬੰਦਿਆਂ ਨੇ ਤੰਗ ਕੀਤਾ ਸੀ, ਫਿਰ ਸੁਣ ਵੀ ਲਿਆ। ਲਵ ਫਰੋਮ ਹਾਊਸ ਨੰਬਰ ਦੋ ਸੌ ਇੱਕ। ਅੱਛਾ ਜੀ, ਨੰਬਰ ਬਹੁਤ ਵਧੀਆ ਘਰ ਦਾ ਦੋ ਸੌ ਇੱਕ। ਤਿੰਨ ਨੰਬਰ, ਛੇ ਨੰਬਰ, ਨੌ ਨੰਬਰ, ਇਹ ਮੇਰੇ ਮੈਨੂੰ ਲੱਕੀ ਨੰਬਰ ਆ ਮੇਰੇ। ਤੇ ਦਸ ਨੰਬਰ, ਦਸ ਤੋਂ ਫਿਰ ਦਸ ਤੇ ਫਿਰ ਬੱਸ ਹੀ ਹੋ ਜਾਂਦੀ ਨਾ ਜੀ, ਉਹ ਤਾਂ ਫਿਰ ਸਿਰਾ ਹੀ ਲੱਗ ਜਾਂਦਾ ਨਾ ਜੀ। ਉੱਤਰਾਖੰਡ ਵਿੱਚ ਵੀ ਭਾਜੀ ਬਹੁਤ ਠੰਡ ਹੈ, ਇੱਥੇ ਵੀ ਠੰਡ ਹੈ ਬਾਈ, ਮੈਂ ਜੈਕਟ ਜੀ ਪਾਈ ਫਿਰਦਾ। ਭਾਜੀ ਇਨਸਾਨੀਅਤ ਸਭ ਤੋਂ ਪਹਿਲਾਂ। ਹਾਂਜੀ ਬ్రో, ਮੈਂ ਤਾਂ ਇਹੀ ਮੰਨਦਾ ਬਾਈ, ਇਨਸਾਨੀਅਤ, ਇਨਸਾਨੀਅਤ ਦੇ ਵਿੱਚ ਫਿਰ ਬਾਕੀ ਹੋ ਗਏ ਜਾਨਵਰ, ਪਸ਼ੂ, ਪੰਛੀ, ਉਹ ਵੀ ਉਹ ਵੀ ਸਾਰੇ ਵਿੱਚ।